ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਅੱਜ ਅਸੀਂ ਫੇਰ ਤੁਹਾਡੇ ਲਈ ਸੰਡੇ ਸੇਲ ਲੈ ਕੇ ਆਏ ਹਾਂ ਜੀ। ਬਹੁਤ ਪਿਆਰੇ ਸੂਟ ਹੈ ਜੀ, ਸੰਡੇ ਸੇਲ ਹੈ ਜੀ। ਹਰ ਵਾਰ ਦੀ ਤਰ੍ਹਾਂ ਅਸੀਂ ਹਰ ਵਾਰੀ ਤੁਹਾਨੂੰ ਬਹੁਤ ਹੀ ਵਧੀਆ ਕਲੈਕਸ਼ਨ ਲੈ ਕੇ ਆਉਂਦੇ ਹਾਂ ਜੀ, ਬਹੁਤ ਘੱਟ ਰੇਟ 'ਚ ਲੈ ਕੇ ਆਉਂਦੇ ਹਾਂ ਜੀ। ਅੱਜ ਵਾਲੇ ਸੂਟ ਹੈਗੇ ਆ ਜੀ ਵੈਲਵਟ ਦੇ ਸੂਟ, ਵੈਲਵਟ ਦੇ ਸੂਟ ਹੈ ਜੀ, ਬਹੁਤ ਹੀ ਪਿਆਰੇ ਜੀ। ਇੱਕ ਸੂਟ ਮਿਲੂਗਾ ਜੀ ਤੁਹਾਨੂੰ ਸਾਢੇ ਪੰਜ ਸੌ ਦਾ। ਜੇ ਤੁਸੀਂ ਤਿੰਨ ਸੂਟ ਸਾਤੋਂ ਇਕੱਠੇ ਬਾਏ ਕਰਦੇ ਆ ਜੀ ਚੌਦਾਂ ਸੌ ਦੇ, ਤਿੰਨ ਸੂਟ ਇਕੱਠੇ ਬਾਏ ਕਰਦੇ ਆ ਤਾਂ ਚੌਦਾਂ ਸੌ ਦੇ। ਇੱਕ ਵਾਰ ਰੇਟ ਕਲੀਅਰ ਸੁਣ ਲਓ ਜੀ, ਇੱਕ ਸੂਟ ਸਾਢੇ ਪੰਜ ਸੌ ਦਾ, ਤਿੰਨ ਸੂਟ ਚੌਦਾਂ ਸੌ ਦੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਵੈਲਵਟ ਦੇ ਸੂਟ ਹੈ, ਬਹੁਤ ਪਿਆਰੇ, ਬਹੁਤ ਪਿਆਰੇ ਪ੍ਰਿੰਟ ਹੈ। ਓਨਲੀ ਸੰਡੇ ਸੇਲ ਹੈ ਜੀ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਵੈਲਵਟ ਦੇ ਸੂਟ ਹੈ ਜੀ, ਵੈਲਵਟ ਦੀ ਉਹ ਤੁਹਾਨੂੰ ਬਾਟਮ ਮਿਲੂਗੀ ਜੀ। ਅਸੀਂ ਹਰ ਵਾਰੀ ਹਰ ਸੰਡੇ ਤੁਹਾਡੇ ਲਈ ਨਿਊ ਕਲੈਕਸ਼ਨ ਤੇ ਨਿਊ ਨਿਊ ਡਿਜ਼ਾਈਨ ਲੈ ਕੇ ਆਉਂਦੇ ਹਾਂ ਜੀ। ਬਹੁਤ ਹੀ ਪਿਆਰੇ ਵੈਲਵਟ ਦੇ ਪ੍ਰਿੰਟ ਹੈ, ਪ੍ਰਿੰਟਾਂ ਦੇ ਕਿਆ ਕਹਿਣੇ, ਪ੍ਰਿੰਟ ਦੇਖ ਕੇ ਤੁਹਾਡਾ ਮਨ ਖੁਸ਼ ਹੋਊਗਾ ਜੀ। ਵੈਲਵਟ ਦੇ ਸੂਟ ਹੈ, ਰੇਟ ਵੀ ਇੰਨਾ ਘੱਟ, ਬਹੁਤ ਜ਼ਿਆਦਾ ਰੇਟ ਸੁਣ ਕੇ ਤਾਂ ਤੁਹਾਡਾ ਮਨ ਹੀ ਖੁਸ਼ ਹੋ ਜਾਣਾ ਜੀ। ਸਾਢੇ ਪੰਜ ਸੌ ਦਾ ਇੱਕ ਸੂਟ, ਚੌਦਾਂ ਸੌ ਦੇ ਤਿੰਨ ਸੂਟ, ਤਿੰਨ ਸੂਟ ਤੁਸੀਂ ਚੌਦਾਂ ਸੌ ਦੇ ਸਾਡੇ ਤੋਂ ਬਾਏ ਕਰ ਸਕਦੇ ਆ ਜੀ। ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਹਰ ਵਾਰੀ ਅਸੀਂ ਸੰਡੇ ਲਈ ਸੋਹਣੇ ਸੋਹਣੇ ਸੂਟ ਸਿਲੈਕਟ ਕਰਦੇ ਹਾਂ, ਫਿਰ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਮੇਰੀਆਂ ਭੈਣਾਂ ਵੀ ਸਾਡੀ ਬਹੁਤ ਸਪੋਰਟ ਕਰਦੀਆਂ, ਬਹੁਤ ਜ਼ਿਆਦਾ ਵੀਡੀਓ ਨੂੰ ਪਿਆਰ ਦਿੰਦੀਆਂ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ। ਸੰਡੇ ਕਲੈਕਸ਼ਨ ਬਹੁਤ ਹੀ ਪਿਆਰੀ ਹੁੰਦੀ ਹੈ ਜੀ। ਵੈਲਵਟ ਦੇ ਸੂਟ ਹੈ, ਕੋਈ ਇਹ ਕੱਪੜਾ ਮਾੜਾ ਨਹੀਂ ਹੁੰਦਾ ਜੀ। ਜਿਸ ਦਿਨ ਦਾ ਅਸੀਂ ਕੰਮ ਸਟਾਰਟ ਕਰਿਆ ਉਸੇ ਦਿਨ ਦੀ ਅਸੀਂ ਸੰਡੇ ਸੇਲ ਲਗਾਉਂਦੇ ਹਾਂ ਜੀ। ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ ਭੈਣਾਂ ਦਾ, ਇਸ ਕਰਕੇ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਅਗਲੇ ਤੁਸੀਂ ਚੈੱਕ ਕਰੀ ਜਾਓ ਜੀ ਵੈਲਵਟ ਦੇ ਸੂਟ, ਵੈਲਵਟ ਦੇ ਬਹੁਤ ਪਿਆਰੇ ਪਿਆਰੇ ਸੂਟ ਹੈ, ਬਹੁਤ ਪਿਆਰੇ ਪਿਆਰੇ ਪ੍ਰਿੰਟ ਹੈ। ਤੁਸੀਂ ਸਾਤੋਂ ਸੂਟ ਸਟਿਚਿੰਗ ਕਰਵਾ ਕੇ ਵੀ ਮੰਗਵਾ ਸਕਦੇ ਆ, ਅਨਸਟਿਚ ਵੀ ਮੰਗਵਾ ਸਕਦੇ ਆ। ਕੋਈ ਸ਼ਿਪਿੰਗ ਤੁਹਾਤੋਂ ਅਲੱਗ ਤੋਂ ਨਹੀਂ ਲਈ ਜਾਊਗੀ। ਅਸੀਂ ਸਟਿਚਿੰਗ ਵੀ ਬਹੁਤ ਘੱਟ ਰੱਖੀ ਵੀ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਸਟਿਚਿੰਗ ਕਰਾਉਣ ਨੂੰ ਇੰਟਰਸਟਿੰਗ ਹੋਣ, ਉਹ ਸਾਨੂੰ WhatsApp 'ਤੇ ਮੈਸੇਜ ਕਰ ਸਕਦੀਆਂ। ਤੁਸੀਂ ਆਪਣੇ ਸੂਟ ਭੇਜ ਕੇ ਵੀ ਸਾਤੋਂ ਸਟਿਚ ਕਰਵਾ ਸਕਦੇ ਆ। ਜ਼ਰੂਰੀ ਨਹੀਂ ਤੁਸੀਂ ਮੇਰੇ ਤੋਂ ਹੀ ਬਾਏ ਕਰਨਾ, ਤੁਸੀਂ ਆਪਣਾ ਕੱਪੜਾ ਭੇਜ ਕੇ ਵੀ ਸਾਤੋਂ ਸਟਿਚ ਕਰਾ ਸਕਦੇ ਆ, ਵਰਕ ਕਰਵਾ ਸਕਦੇ ਆ। ਹਰ ਤਰ੍ਹਾਂ ਦੀ ਕਢਾਈ ਦੇ ਕਾਰੀਗਰ ਵੀ ਸਾਡੇ ਕੋਲ ਹੈਗੇ ਆ ਜੀ। ਤੁਸੀਂ ਕਢਾਈ ਦਾ ਕੰਮ ਵੀ ਸਾਤੋਂ ਕਰਾ ਸਕਦੇ ਆ, ਪੁੱਛ ਸਕਦੇ ਆ। ਜੇ ਤੁਹਾਨੂੰ ਰੇਟ ਸਹੀ ਲੱਗਦਾ ਤਾਂ ਤੁਸੀਂ ਸਾਤੋਂ ਵਰਕ ਵੀ ਕਰਵਾ ਸਕਦੇ ਹਾਂ। ਸਾਡੀ ਰੋਪੜ ਵਿੱਚ, ਰੂਪਨਗਰ ਵਿੱਚ, ਹਰਗੋਬਿੰਦ ਨਗਰ ਵਿੱਚ ਡਿਸ ਸਿਮਰਨ ਬੁਟੀਕ ਦੇ ਨਾਂ 'ਤੇ ਬੁਟੀਕ ਹੈ ਜੀ। ਜਦ ਮਰਜ਼ੀ ਆ ਕੇ ਤੁਸੀਂ ਸਾਨੂੰ ਪਰਸਨਲੀ ਮਿਲ ਵੀ ਸਕਦੇ ਆ। ਕੱਪੜੇ ਦਾ ਕੰਮ ਸਾਡਾ ਔਨਲਾਈਨ ਹੈ ਜੀ। ਸਕਰੀਨ 'ਤੇ ਮੇਰਾ ਨੰਬਰ ਸ਼ੋਅ ਹੋ ਰਿਹਾ ਜੀ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਉਹਦਾ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਆਪਣਾ ਪਾਰਸਲ ਬੁੱਕ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਵੈਲਵਟ ਦੇ ਸੂਟ ਹੈ। ਕਲਰ ਆਪਸ਼ਨ ਕੋਈ ਤੁਹਾਨੂੰ ਇਹ ਨਹੀਂ ਵੀ ਆਹ ਨਹੀਂ ਲੈਣਾ, ਆਹ ਨਹੀਂ ਲੈਣਾ, ਹਰ ਤਰ੍ਹਾਂ ਦੇ ਕਲਰ ਹੈ। ਜਿਹੜਾ ਤੁਹਾਡੇ ਮਨ ਨੂੰ ਚੰਗਾ ਲੱਗਦਾ ਉਹ ਕਲਰ ਚੱਕੋ ਜੀ। ਇੱਕ ਤੋਂ ਇੱਕ ਕਲਰ ਹੈ ਜੀ ਵੈਲਵਟ ਦੇ ਵਿੱਚ। ਵੈਲਵਟ ਦੀ ਉਹ ਤੁਹਾਨੂੰ ਬਾਟਮ ਮਿਲੂਗੀ ਬਹੁਤ ਹੀ ਪਿਆਰੀ। ਸਟਾਕ ਬਹੁਤ ਘੱਟ ਹੁੰਦਾ ਜੀ। ਨਾਲ ਦੀ ਨਾਲ ਵੀਡੀਓ ਦੇਖਦੀ ਸਾਰ ਸਕਰੀਨਸ਼ਾਟ ਸੈਂਡ ਕਰੋ ਜੀ। ਸੂਟ ਮੰਗਾਉਣ ਦਾ ਤਰੀਕਾ ਵੀ ਦੱਸ ਦਿੰਦੇ ਆ ਜੀ। ਤੁਸੀਂ ਸੂਟ ਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰਨਾ ਹੈ, ਗੂਗਲ ਪੇ, ਪੇਟੀਐਮ ਕਰਨਾ ਹੈ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਸੈਂਡ ਕਰਨਾ, ਆਪਣਾ ਐਡਰੈਸ ਸੈਂਡ ਕਰਨਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਤੁਸੀਂ ਕਿਤੇ ਵੀ ਬੈਠੇ ਆ, ਕਿਸੇ ਵੀ ਏਰੀਏ 'ਚ ਬੈਠੇ ਆ, ਇਹ ਨਹੀਂ ਹੈ ਵੀ ਅਸੀਂ ਫਲਾਣੇ ਥਾਂ ਸੂਟ ਤੁਹਾਡਾ ਆ ਜਾਊਗਾ ਜੀ, ਪੁੱਛਣ ਦੀ ਲੋੜ ਨਹੀਂ ਹੈਗੀ ਜੀ। ਤੁਸੀਂ ਕਿਤੇ ਵੀ ਬੈਠੇ ਆ, ਕਿਸੇ ਵੀ ਏਰੀਏ 'ਚ ਬੈਠੇ ਆ, ਇੱਥੋਂ ਤੱਕ ਕਿ ਫੋਰਨ ਕੰਟਰੀ ਤੱਕ ਕੰਟਰੀ ਤੱਕ ਸਾਡੇ ਸੂਟ ਜਾਂਦੇ ਆ ਜੀ। ਇਸ ਕਰਕੇ ਤੁਸੀਂ ਸੂਟ ਸਿਰਫ ਸੂਟ ਸਿਲੈਕਟ ਕਰੋ, ਸਕਰੀਨਸ਼ਾਟ ਸੈਂਡ ਕਰੋ ਜੀ। ਸਕਰੀਨ 'ਤੇ ਮੇਰਾ ਨੰਬਰ ਸ਼ੋਅ ਹੋ ਰਿਹਾ ਜੀ, WhatsApp 'ਤੇ ਵੀ ਇਹੀ ਨੰਬਰ ਹੈ ਜੀ। ਤੁਸੀਂ ਸਾਨੂੰ ਸੂਟ ਬਾਰੇ ਜਾਣਕਾਰੀ ਲੈਣ ਲਈ ਕਾਲ ਵੀ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਵੈਲਵਟ ਦੇ ਪ੍ਰਿੰਟ ਹੈ ਜੀ। ਅੱਜ ਵਰਗੇ ਪ੍ਰਿੰਟ ਤੁਸੀਂ ਪਹਿਲਾਂ ਕਿਤੇ ਨਹੀਂ ਦੇਖੇ ਹੋਣੇ ਜੀ। ਰੇਟ ਵੀ ਇੰਨਾ ਘੱਟ ਅਤੇ ਪ੍ਰਿੰਟਿੰਗ ਵੀ ਬਹੁਤ ਪਿਆਰੀ। ਤੁਸੀਂ ਰੱਜ ਕੇ ਸੂਟ ਹੰਢਾਉਂਗੇ ਜੀ। ਜੇ ਤੁਸੀਂ ਵੈਲਵਟ ਇਹਦੇ ਨਾਲ ਤੁਸੀਂ ਦੁਪੱਟਾ ਵੀ ਬਾਏ ਕਰਨਾ ਚਾਹੁੰਦੇ ਆ ਤਾਂ ਅਲੱਗ ਤੋਂ ਸਾਨੂੰ ਮੈਸੇਜ ਕਰ ਦਿਓ ਜੀ। ਅਸੀਂ ਤੁਹਾਨੂੰ ਦੁਪੱਟਾ, ਸਟੋਲ, ਜੋ ਵੀ ਤੁਹਾਡਾ ਮਨ ਹੈ ਜੀ, ਉਹ ਅਸੀਂ ਨਾਲ ਮੈਚ ਕਰਕੇ ਭੇਜ ਦੂੰਗੇ ਜੀ। ਕਈ ਮੇਰੀ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਅਸੀਂ ਹੁਣ ਦੁਪੱਟਾ ਕਿੱਥੋਂ ਮੈਚ ਕਰੂੰਗੇ, ਸਟੋਲ ਲੈਣੀ ਚਾਹੁੰਦੇ ਹਾਂ ਜਾਂ ਵੈਲਵਟ ਦੀ ਉਹ ਸਟੋਲ ਲੈਣੀ ਚਾਹੁੰਦੇ ਹਾਂ, ਉਹ ਵੀ ਅਸੀਂ ਅਲੱਗ ਤੋਂ ਤੁਹਾਨੂੰ ਨਾਲ ਮੈਚਿੰਗ ਕਰਕੇ ਭੇਜ ਦੂੰਗੇ ਜੀ। ਬਹੁਤ ਪਿਆਰੇ ਵੈਲਵਟ ਦੇ ਪ੍ਰਿੰਟ ਹੈ ਜੀ, ਕੋਈ ਪ੍ਰਿੰਟ ਛੱਡਣ ਵਾਲਾ ਨਹੀਂ ਹੈਗਾ ਜੀ। ਜੇ ਮੇਰੀ ਭੈਣ ਨੂੰ ਕਿਸੇ ਨੂੰ ਡਾਰਕ ਕਲਰ ਪਸੰਦ ਹੈ ਤਾਂ ਡਾਰਕ ਪ੍ਰਿੰਟ ਲੈ ਲਓ, ਲਾਈਟ ਪਸੰਦ ਹੈ ਤਾਂ ਲਾਈਟ ਲੈ ਲਓ। ਬਹੁਤ ਪਿਆਰੇ ਪਿਆਰੇ ਸੂਟ ਹੈ ਜੀ ਵੈਲਵਟ ਦੇ। ਦੋ ਹੀ ਤਰ੍ਹਾਂ ਦੀ ਵੈਰਾਈਟੀ ਲੈ ਕੇ ਆਂਦੀ ਹੈ ਜੀ, ਵੈਲਵਟ, ਪਸ਼ਮੀਨਾ। ਅਗਲੇ ਸੂਟ ਤੁਸੀਂ ਵੀ ਚੈੱਕ ਕਰਿਓ, ਉਹ ਪਸ਼ਮੀਨਾ ਦੇ ਆ। ਜੇ ਮੇਰੀ ਭੈਣ ਨੂੰ ਕਿਸੇ ਨੂੰ ਪਸ਼ਮੀਨਾ ਪਸੰਦ ਹੈ ਤਾਂ ਪਸ਼ਮੀਨਾ ਲਓ, ਵੈਲਵਟ ਪਸੰਦ ਹੈ ਵੈਲਵਟ ਲਓ। ਬਾਟਮ ਤੇ ਤੁਸੀਂ ਵਰਕ ਵੀ ਕਰਵਾ ਸਕਦੇ ਆ। ਜਿਵੇਂ ਤੁਸੀਂ ਵੈਲਵਟ ਦਾ ਸੂਟ ਮੇਰੇ ਤੋਂ ਬਾਏ ਕਰਦੇ ਆ, ਤੁਸੀਂ ਇਹਦੀ ਬਾਟਮ ਤੇ ਥੋੜ੍ਹਾ ਵਰਕ ਕਰਵਾਉਣਾ ਚਾਹੁੰਦੇ ਆ ਤਾਂ ਅਸੀਂ ਉਹ ਵੀ ਤੁਹਾਨੂੰ ਵਰਕ ਕਰਕੇ ਦੇ ਦੂੰਗੇ, ਚਾਹੇ ਪਲਾਜੋ ਦਾ ਕਰਾਓ, ਚਾਹੇ ਤੁਸੀਂ ਬਾਟਮ ਤੇ ਕਰਾਓ। ਬਹੁਤ ਹੀ ਪਿਆਰੇ ਪਿਆਰਾ ਸੂਟ ਤੁਹਾਡਾ ਬਣ ਕੇ ਰੈਡੀ ਹੋਣਾ। ਜਿਵੇਂ ਤੁਹਾਡੇ ਸੂਟ ਵਿੱਚ ਪ੍ਰਿੰਟਿੰਗ ਹੈ, ਉਵੇਂ ਦੇ ਕਲਰ ਪਾ ਕੇ ਅਸੀਂ ਤੁਹਾਡੀ ਬਾਟਮ ਤੇ ਵਰਕ ਕਰਕੇ ਭੇਜ ਦੂੰਗੇ ਜੀ। ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਟੈਨਸ਼ਨ ਫਰੀ ਹੋ ਕੇ ਤੁਸੀਂ ਆਪਣਾ ਆਰਡਰ ਬੁੱਕ ਕਰੋ ਜੀ। ਸਿੰਪਲ ਐਦਾਂ ਹੀ ਮੰਗਾਉਣਾ ਹੈ, ਵਿਦਆਊਟ ਦੁਪੱਟਾ, ਬਿਨਾਂ ਸਟੀਚਿੰਗ ਤੇ, ਬਿਨਾਂ ਵਰਕ ਤੇ, ਤਾਂ ਤੁਸੀਂ ਤਾਂ ਵੀ ਸਾਨੂੰ ਮੈਸੇਜ ਜਾਂ ਗੱਲ ਕਰ ਸਕਦੇ ਆ ਵੀ ਤੁਸੀਂ ਸੂਟ ਸਾਡਾ ਐਦਾਂ ਹੀ ਭੇਜ ਦਿਓ ਜੀ, ਕੋਈ ਚੱਕਰ ਨਹੀਂ ਜੀ। ਜੀ ਮਨ ਤੁਹਾਡਾ ਹੈ ਜੀ, ਜਿਵੇਂ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਉਵੇਂ ਰਜਾਮੰਦ ਹੈ, ਕੰਮ ਸਾਡਾ, ਚੁਆਇਸ ਤੁਹਾਡੀ। ਜਲਦੀ ਤੋਂ ਜਲਦੀ ਮੈਸੇਜ ਕਰ ਦਿਓ ਜੀ ਵੀ ਐਦਾਂ ਦੇ ਸੂਟ ਦੇਖਣਾ ਚਾਹੁੰਦੇ ਆ। ਅਗਲੇ ਸੰਡੇ ਅਸੀਂ ਤੁਹਾਡੇ ਲਈ ਉੱਦਾਂ ਦੇ ਸੂਟ ਲੈ ਕੇ ਆਉਂਗੇ ਜੀ। ਬਹੁਤ ਪਿਆਰੇ ਪਿਆਰੇ ਸੂਟ ਹੈ ਜੀ ਵੈਲਵਟ ਦੇ, ਵੈਲਵਟ ਦੀ ਬਹੁਤ ਜ਼ਿਆਦਾ ਸੋਹਣੇ ਕਲਰ ਹੈ। ਕਲਰ ਚੈੱਕ ਕਰਿਓ ਜੀ, ਐਨੇ ਕਲਰ ਨਾ ਤੁਸੀਂ ਕਿਸੇ ਸ਼ੋਪ 'ਤੇ ਜਾਓਗੇ ਉਹ ਵੀ ਤੁਹਾਡੇ ਕੋਲ ਆਪਸ਼ਨ ਨਹੀਂ ਹੋਊਗਾ ਜੀ, ਜਿੰਨੇ ਕਲਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ। ਚੈੱਕ ਕਰੀ ਜਾਓ ਜੀ, ਤੁਸੀਂ ਦੇਖਦੇ ਥੱਕ ਜਾਓਗੇ ਜੀ, ਐਨੇ ਸੋਹਣੇ ਸੋਹਣੇ ਕਲਰ ਹੈ, ਬਿਲਕੁਲ ਨਿਊ ਕਲਰ, ਡਾਰਕ ਨਾਲ ਲਾਈਟ, ਲਾਈਟ ਨਾਲ ਡਾਰਕ, ਡਾ ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਕਈ ਵਾਰ ਹੁੰਦਾ ਕਿ ਆਪਾਂ ਨੂੰ ਲਾਈਟ ਕਲਰ ਨਹੀਂ ਪਸੰਦ ਹੁੰਦਾ, ਆਪਾਂ ਡਾਰਕ ਪਾਉਣਾ ਪਸੰਦ ਕਰਦੇ ਹਾਂ, ਤੁਸੀਂ ਤੁਹਾਨੂੰ ਡਾਰਕ ਸੂਟ ਵੀ ਮਿਲ ਜਾਣਗੇ, ਲਾਈਟ ਸੂਟ ਵੀ ਮਿਲ ਜਾਣਗੇ ਜੀ। ਬਹੁਤ ਜ਼ਿਆਦਾ ਸੋਹਣੇ ਵੈਲਵਟ ਦੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ ਜੀ। ਸੂਟ ਦਾ ਪ੍ਰਾਈਜ਼ ਹੈਗਾ ਸਾਢੇ ਪੰਜ ਸੌ ਇੱਕ ਸੂਟ ਦਾ, ਚੌਦਾਂ ਸੌ ਦੇ ਤਿੰਨ ਸੂਟ। ਜਲਦੀ ਤੋਂ ਜਲਦੀ ਤੁਸੀਂ ਆਪਣਾ ਆਰਡਰ ਡਨ ਕਰੋ ਜੀ। ਬਹੁਤ ਪਿਆਰੇ ਪਿਆਰੇ ਸੂਟ ਹੈ, ਸੂਟਾਂ ਦੇ ਕਿਆ ਕਹਿਣੇ, ਕਲਰ ਕੰਟਰਾਸਟ ਚੈੱਕ ਕਰੀ ਜਾਓ ਜੀ। ਅਸੀਂ ਦੱਸਦੇ ਥੱਕ ਜੂਗੇ, ਤੁਸੀਂ ਦੇਖਦੇ ਥੱਕ ਜੂਗੇ, ਪਰ ਸੂਟ ਨਹੀਂ ਮੁੱਕਣੇ ਜੀ। ਐਨੇ ਸੋਹਣੇ ਸੋਹਣੇ ਵੈਲਵਟ ਦੇ ਕਲਰ ਲੈ ਕੇ ਆਉਂਦੇ ਆ ਜੀ, ਬਿਲਕੁਲ ਨਿਊ ਸਟਾਈਲ ਦੇ ਸੂਟ ਹੈ ਜੀ। ਇਹ ਸੂਟ ਵੇਅਰ ਕਰੇ ਵੀ ਬਹੁਤ ਪਿਆਰੇ ਲੱਗਦੇ ਆ। ਤੁਸੀਂ ਪੈਂਟ ਪਲਾਜੋ ਬਣਾਓ, ਬਾਟਮ ਬਣਾਓ, ਹੈਵੀ ਸਲਵਾਰ ਬਣਾਓ, ਕੋਈ ਕੱਪੜਾ ਤੁਹਾਨੂੰ ਬਿਲਕੁਲ ਪੂਰਾ ਦਿੱਤਾ ਜਾਊਗਾ। ਚੁਆਇਸ ਤੁਹਾਡੀ ਆਪਣੀ ਹੋਊਗੀ ਵੀ ਤੁਸੀਂ ਇਹਦੇ ਨਾਲ ਕੀ ਬਣਾਉਣਾ ਚਾਹੁੰਦੇ ਆ ਜੀ। ਵੈਲਵਟ ਦੇ ਸੂਟ ਹੈ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈ ਜੀ। ਕਿਸੇ ਮੇਰੀ ਭੈਣ ਦਾ ਮਨ ਹੋਵੇ ਵੈਲਵਟ ਦੇ ਸੂਟ ਪਾਉਣ ਦਾ, ਰਹਿ ਨਾ ਜਾਇਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਈ ਤੁਹਾਡੇ ਕੋਲ ਦੁਪੱਟੇ ਪਏ ਹੋਣਗੇ, ਉਹਨਾਂ ਨਾਲ ਤੁਸੀਂ ਸੂਟ ਮੈਚ ਕਰ ਸਕਦੇ ਆ, ਕਿਉਂਕਿ ਆਪਣੇ ਕੋਲ ਦੁਪੱਟਾ ਪਿਆ ਤਾਂ ਸੂਟ ਆਪਣਾ ਲਓ, ਸੂਟ ਪੂਰਾ ਫਾਈਨਲ ਹੋ ਜਾਣਾ ਤੁਹਾਡਾ, ਤੁਸੀਂ ਸਟਿਚ ਕਰੋ, ਪਾਓ ਜੀ। ਤੁਸੀਂ ਦੁਪੱਟਾ ਸਾਤੋਂ ਵੀ ਬਾਏ ਕਰ ਸਕਦੇ ਆ, ਸਟੋਲ ਵੀ ਲੈ ਸਕਦੇ ਆ ਇਹਦੇ ਨਾਲ, ਜੋ ਤੁਹਾਡਾ ਮਨ ਹੋਵੇ ਜੀ ਤੁਸੀਂ ਉਹ ਲੈ ਸਕਦੇ ਆ ਜੀ। ਵੈਲਵਟ ਦੇ ਬਹੁਤ ਪਿਆਰੇ ਪਿਆਰੇ ਪ੍ਰਿੰਟ ਆਏ ਆ, ਪ੍ਰਿੰਟਾਂ ਦਾ ਕਿਆ ਕਹਿਣਾ ਜੀ, ਇੱਕ ਤੋਂ ਇੱਕ ਪ੍ਰਿੰਟ ਮਿਲਣਗੇ ਜੀ। ਤੁਸੀਂ ਬਸ ਆਪਣਾ ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਸੈਂਡ ਕਰੀ ਜਾਓ ਜੀ। ਅੱਜ ਸੰਡੇ ਆ ਜੀ, ਸੰਗਰਾਂਦ ਹੈ, ਸਾਰੇ ਭੈਣਾਂ ਗੁਰੂ ਘਰ ਜਾਓ, ਮੱਥਾ ਟੇਕੋ ਵਧੀਆ ਜੀ। ਸਵਾ ਦੇ ਦਿਨ ਚੱਲ ਪਏ ਜੀ ਹੁਣ, ਹੈ ਨਾ, ਸਾਹਿਬਜ਼ਾਦਿਆਂ ਦੇ ਦਿਨ ਹੈ ਜੀ। ਸਾਰਿਆਂ ਨੇ ਗੁਰੂ ਘਰ ਜਾ ਕੇ ਸਿਰ ਝੁਕੂ ਜ਼ਰੂਰ ਝੁਕਾਇਓ ਜੀ। ਅਸੀਂ ਵੀ ਝੁਕਾਉਂਗੇ, ਤੁਸੀਂ ਵੀ ਝੁਕਾਓ। ਸਾਹਿਬਜ਼ਾਦਿਆਂ ਦੇ ਦਿਨ ਹੈ ਜੀ, ਸਾਰੇ ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਬਾਰੇ ਜ਼ਰੂਰ ਜਾਣਕਾਰੀ ਦਿਓ ਜੀ। ਬਹੁਤ ਹੀ ਪਿਆਰੇ ਵੈਲਵਟ ਦੇ ਸੂਟ ਹੈ, ਬਹੁਤ ਜ਼ਿਆਦਾ ਸੋਹਣੇ। ਕਲਰ ਚੈੱਕ ਕਰੀ ਜਾਓ ਜੀ, ਪ੍ਰਿੰਟਿੰਗ ਚੈੱਕ ਕਰੀ ਜਾਓ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਵੈਲਵਟ ਦੇ। ਕਲਰ ਚੈੱਕ ਕਰੋ ਜੀ, ਕਲਰ ਇੱਕ ਤੋਂ ਇੱਕ ਕਲਰ ਮਿਲੂਗਾ ਜੀ ਤੁਸੀਂ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਪਸ਼ਮੀਨਾ ਆ ਗਿਆ ਜੀ। ਪਸ਼ਮੀਨੇ ਦੇ ਬਹੁਤ ਪਿਆਰੇ ਪਿਆਰੇ ਸੂਟ ਹੈ ਜੀ। ਪਸ਼ਮੀਨੇ ਦੇ ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਜੇ ਬੜੇ ਪਨੇ ਦਾ ਹੋਊਗਾ ਤਾਂ ਡੇਢ ਮੀਟਰ ਦੀ ਕੱਟ ਹੁੰਦੀ ਹੈ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ।
ਨੌ ਸੌ ਦੇ ਦੋ ਸੂਟ ਜੀ, ਨੌ ਸੌ ਦੇ ਦੋ ਸੂਟ ਹੈ ਜੀ ਪਸ਼ਮੀਨੇ ਦੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਨੌ ਸੌ ਦੇ ਦੋ ਸੂਟ, ਇੰਨੇ ਘੱਟ ਰੇਟ 'ਚ ਤੁਹਾਨੂੰ ਕਿਤੋਂ ਸੂਟ ਨਹੀਂ ਮਿਲਣੇ ਜੀ। ਨੌ ਸੌ ਦੇ ਦੋ ਸੂਟ, ਇੰਨੀ ਪਿਆਰੀ ਪਸ਼ਮੀਨਾ ਹੈ ਜੀ, ਇਹਦੇ 'ਤੇ ਕੋਈ ਬੂਰ ਨਹੀਂ ਆਉਣਾ, ਕੁਛ ਨਹੀਂ ਜੀ, ਬਿਲਕੁਲ ਪਰਫੈਕਟ ਹੰਡਣਸਾਰ ਕੱਪੜਾ ਹੈ ਜੀ ਪਸ਼ਮੀਨੇ ਦਾ। ਨੌ ਸੌ ਦੇ ਦੋ ਸੂਟ, ਮੈਂ ਤੁਹਾਨੂੰ ਕਲੀਅਰ ਦੱਸਤਾ ਜੀ, ਨੌ ਸੌ ਦੇ ਦੋ ਸੂਟ, ਇਹਦੇ ਵਿੱਚੋਂ ਕੋਈ ਘੱਟ ਨਹੀਂ ਹੋਣਾ, ਕੋਈ ਵੱਧ ਨਹੀਂ ਹੋਣਾ, ਕੋਈ ਸ਼ਿਪਿੰਗ ਨਹੀਂ ਲੈਣੀ, ਕੋਈ ਰੇਟ ਘਟਣਾ ਨਹੀਂ ਜੀ। ਓਨਲੀ ਨੌ ਸੌ ਦੇ ਦੋ ਸੂਟ। ਪਹਿਲਾਂ ਹੀ ਬਹੁਤ ਘੱਟ ਪ੍ਰਾਈਜ਼ ਰੱਖਿਆ ਹੈ ਜੀ। ਜਿਹੜੀ ਮੇਰੀ ਭੈਣ ਨੂੰ ਸਾਡਾ ਪ੍ਰਾਈਜ਼, ਸਾਡਾ ਕੱਪੜਾ ਪਸੰਦ ਹੈ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਪਿਓਰ ਪਸ਼ਮੀਨਾ ਮਿਲੂਗਾ ਜੀ, ਪ੍ਰਿੰਟਿੰਗ ਚੈੱਕ ਕਰੀ ਜਾਓ ਜੀ। ਪਿਓਰ ਪਸ਼ਮੀਨੇ ਦੇ ਸੂਟ ਹੈ ਜੀ, ਨੌ ਸੌ ਦੇ ਦੋ ਸੂਟ, ਨੌ ਸੌ ਦੇ ਦੋ ਸੂਟ। ਸਕਰੀਨ 'ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਜਲਦੀ ਤੋਂ ਜਲਦੀ ਸੂਟਾਂ ਦੀਆਂ ਪਿੱਕਾਂ ਪਾਓ, ਆਪਣੇ ਲਈ ਸੂਟ ਰਖਾਓ। ਜਿਨ੍ਹਾਂ ਦੀ ਪੇਮੈਂਟ ਪਹਿਲਾਂ ਆਏਗੀ, ਉਹਨਾਂ ਲਈ ਸੂਟ ਚੱਕੀ ਜਾਣੇ ਜੀ। ਪਸ਼ਮੀਨੇ ਦੇ ਸੂਟ ਹੈ ਜੀ, ਨੌ ਸੌ ਦੇ ਦੋ ਸੂਟ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਸੰਡੇ ਸੇਲ ਦਾ ਜ਼ਰੂਰ ਲਾਹਾ ਲਓ। ਖਾਸ ਤੌਰ 'ਤੇ ਜਿਹੜੀਆਂ ਮੇਰੀਆਂ ਭੈਣਾਂ ਰੋਜ਼ ਮੇਰੀ ਵੀਡੀਓ ਦੇਖਦੀਆਂ ਵੀਡੀਓ ਦੇਖਦੀਆਂ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਜ਼ਰੂਰ ਇਸ ਸੂਟਾਂ ਦਾ ਲਾਹਾ ਲਿਓ ਜੀ। ਜੇ ਆਪਣੇ ਚਲੋ ਆਪਾਂ ਇੱਕ ਸੂਟ ਲੈਣਾ, ਲਾਗ ਆਪਣੀ ਫਰੈਂਡ ਨੂੰ ਪੁੱਛ ਲਓ ਕਿਸੇ ਨੂੰ, ਦੋ ਸੂਟ ਤੁਸੀਂ ਇਕੱਠੇ ਬਾਏ ਕਰਨ ਦੀ ਕੋਸ਼ਿਸ਼ ਕਰਿਓ ਜੀ, ਕਿਉਂਕਿ ਤੁਹਾਨੂੰ ਸਸਤੇ ਪੈਣਗੇ ਨੌ ਸੌ ਦੇ ਦੋ ਸੂਟ। ਜੇ ਸਿੰਗਲ ਲੈਂਦੇ ਆ ਜੀ ਤਾਂ ਪੰਜਾਹ ਰੁਪਏ ਰੇਟ ਵੱਧ ਜਾਂਦਾ ਏ। ਇਸ ਕਰਕੇ ਜੀ ਤੁਸੀਂ ਕੋਸ਼ਿਸ਼ ਕਰਿਓ ਵੀ ਦੋ ਸੂਟ ਲੈਣੇ, ਨੌ ਸੌ ਦੇ ਦੋ ਸੂਟ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਬਹੁਤ ਹੀ ਪਿਆਰੇ ਪਸ਼ਮੀਨੇ ਦੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਛੇ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੋ। ਪਸ਼ਮੀਨੇ ਦੇ ਸੂਟ, ਨੌ ਸੌ ਦੇ ਦੋ ਸੂਟ ਜੀ। ਅਗਲੇ ਸੂਟ ਚੈੱਕ ਕਰੋ ਜੀ, ਇਹਨਾਂ ਦੇ ਨਾਲ ਸਟਾਲ ਹੈ ਜੀ। ਇਹ ਸੂਟ ਸਾਢੇ ਸੱਤ ਸੌ ਦਾ ਇੱਕ ਸੂਟ ਹੈ ਜੀ, ਸਾਢੇ ਸੱਤ ਸੌ ਦਾ ਇੱਕ ਸੂਟ। ਪਿਓਰ ਪਸ਼ਮੀਨੇ ਦਾ ਤੁਹਾਨੂੰ ਸੂਟ ਮਿਲੂਗਾ, ਪਸ਼ਮੀਨੇ ਦੀ ਉਹ ਬਾਟਮ ਮਿਲੂਗੀ। ਸਾਢੇ ਸੱਤ ਸੌ ਦਾ ਸਿੰਗਲ ਪੀਸ। ਕਲਰ ਚੈੱਕ ਕਰੀ ਜਾਓ ਜੀ, ਬਹੁਤ ਹੀ ਪਿਆਰੇ ਆ ਸਟਾਲ ਵਾਲੇ ਸੂਟ ਹੈ ਜੀ। ਇਹ ਵੀ ਸੇਲ ਵਿੱਚ ਕੱਢੇ ਆ ਜੀ, ਸਾਢੇ ਸੱਤ ਸੌ ਦਾ ਇੱਕ ਪੀਸ। ਜਲਦੀ ਤੋਂ ਜਲਦੀ ਸੂਟ ਚੱਕੋ ਜੀ, ਕਲਰ ਚੱਕੋ, ਪ੍ਰਿੰਟ ਚੱਕੋ। ਕਿੰਨੇ ਹੀ ਪਿਆਰੇ ਸੂਟ ਹੈ ਜੀ, ਕਿੰਨੇ ਪਿਆਰੀ ਪ੍ਰਿੰਟਿੰਗ ਹੈ ਜੀ। ਸਾਢੇ ਸੱਤ ਸੌ ਦਾ ਇੱਕ ਸੂਟ, ਨਾਲ ਸ਼ਾਲ ਹੈ ਜੀ। ਐਦਾਂ ਇੰਨੇ ਘੱਟ ਰੇਟ 'ਚ ਤੁਹਾਨੂੰ ਕਿਤੋਂ ਨਹੀਂ ਮਿਲਣੇ, ਜਿੱਥੇ ਮਰਜ਼ੀ ਟਰਾਈ ਕਰ ਲਓ ਜੀ। ਓਨਲੀ ਸੰਡੇ ਸੇਲ ਲਈ ਹੈ ਜੀ। ਕਲਰ ਬਹੁਤ ਪਿਆਰੇ ਆ, ਸੂਟ ਬਹੁਤ ਪਿਆਰੇ ਆ, ਪ੍ਰਿੰਟਿੰਗ ਬਹੁਤ ਪਿਆਰੀ ਆ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਸਾਰੀਆਂ ਭੈਣਾਂ ਇਸ ਸੂਟਾਂ ਸੇਲ ਦਾ ਲਾਹਾ ਲਓ ਜੀ। Thank you so much.